ਪ੍ਰਣ ਕਰੋ ਕਿ ਕੱਲ੍ਹ ਨੂੰ ਤੁਹਾਡੇ ਜਦ ਆਂਗਨ ਵਿੱਚ ਫੁੱਲ ਖਿਲਣਗੇ, ਅੱਗੇ ਬੱਚੇ ਹੋਣਗੇ, ਤੁਸੀਂ ਉਹਨਾਂ ਨੂੰ ਵੀ ਸਿੱਖੀ ਸਿਧਾਂਤਾਂ ਨਾਲ ਜੋੜੋਗੇ, ਉਹਨਾਂ ਨੂੰ ਸਿੱਖੀ ਦੇ ਲੜ ਲਾਓਗੇ, ਗੁਰੂਆਂ ਦੀਆਂ ਜਿਹੜੀਆਂ ਸਾਡੀਆਂ ਸਿੱਖਿਆ ਨੇ, ਉਹ ਉਹਨਾਂ ਨੂੰ ਸਿਖਾ ਕੇ ਸਿੱਖੀ ਵੱਲ ਤੁਸੀਂ ਲਾਓਗੇ। ਔਰ ਤੀਜਾ, ਮੈਂ ਤੁਹਾਨੂੰ ਅੱਜ ਇਹ ਵੀ ਇੱਕ ਹੋਰ ਚੀਜ਼ ਕਹਿਣਾ ਪ੍ਰਣ ਕਰਨ ਲਈ ਕਿ ਤੁਸੀਂ ਅੱਜ ਤੁਹਾਡੇ ਉੱਪਰ ਵਾਹਿਗੁਰੂ ਦੀ ਬਖਸ਼ਿਸ਼ ਹੋਈ ਹੈ, ਕੱਲ੍ਹ ਨੂੰ ਤੁਸੀਂ ਬਹੁਤ ਕਾਮਯਾਬੀਆਂ ਜ਼ਿੰਦਗੀਆਂ 'ਚ ਹਾਸਲ ਕਰਨੀਆਂ ਨੇ। ਕੀ ਪਤਾ ਅੱਗੇ ਜਾ ਕੇ ਤੁਸੀਂ ਕਿਹੜੇ ਕਿਹੜੇ ਪੋਜੀਸ਼ਨਸ ਵਿੱਚ ਅੱਗੇ ਆਉਣਾ ਹੈ, ਤੁਸੀਂ ਬੜੀ ਸਫਲਤਾ ਜ਼ਿੰਦਗੀ ਵਿੱਚ ਹਾਸਲ ਕਰਨੀ ਹੈ। ਔਰ ਜਦੋਂ ਤੁਸੀਂ ਇੱਕ ਮਜ਼ਬੂਤ ਸਕਸ਼ਮ ਕਪਲ ਬਣ ਜਾਓ, ਜੋੜਾ ਬਣ ਜਾਓ, ਉਸ ਵੇਲੇ ਤੁਸੀਂ ਵੀ ਇਸ ਤਰ੍ਹਾਂ ਹੀ ਸਿੱਖਸ ਆਫ ਅਮਰੀਕਾ ਵਰਗੀਆਂ ਜਿਹੜੀਆਂ ਸੰਸਥਾਵਾਂ ਨੇ, ਇਸ ਤਰ੍ਹਾਂ ਹੀ ਤੁਸੀਂ ਵੀ ਜਾ ਕੇ ਹੋਰਾਂ ਦੀ ਮਦਦ ਕਰਨੀ ਹੈ ਔਰ ਇਸ ਤਰ੍ਹਾਂ ਹੀ ਤੁਸੀਂ ਸੇਵਾ ਕਰਨੀ ਹੈ, ਜੋ ਕਿ ਸਿੱਖੀ ਦਾ ਸਿਧਾਂਤ ਹੈ। ਮੈਂ ਅੱਜ ਸਭ ਤੋਂ ਜ਼ਿਆਦਾ ਪਹਿਲਾਂ ਤੇ ਸੱਚੇ ਪਾਤਸ਼ਾਹ ਵਾਹਿਗੁਰੂ ਦੀ ਮਿਹਰ ਹੈ ਕਿ ਅਸੀਂ ਇਹ ਉਹਦੇ ਦੱਸੇ ਮਾਰਗ ਤੇ ਅੱਜ ਇਹ ਕੰਮ ਕਰ ਰਹੇ ਹਾਂ, ਪਰ ਸਾਡੇ ਕੰਟਰੀ ਕੋਆਰਡੀਨੇਟਰ ਸਰਦਾਰ ਵਰਿੰਦਰ ਸਿੰਘ ਜੀ, ਇਹਨਾਂ ਦਾ ਮੈਂ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ, ਜਿਨ੍ਹਾਂ ਨੇ ਕਿ ਅੱਜ ਇਹ ਸਾਰੇ ਉਪਰਾਲੇ ਇੰਡੀਆ ਵਿੱਚ ਕਰਦੇ ਨੇ ਔਰ ਇਹਨਾਂ ਦੀ ਪੂਰੀ ਟੀਮ, ਜਿਹੜੇ ਸਿੱਖਸ ਆਫ ਅਮਰੀਕਾ ਦੇ ਵਾਲੰਟੀਅਰਸ ਨੇ, ਮੈਂ ਤੁਹਾਡਾ ਵੀ ਅੱਜ ਸਟੇਜ ਤੋਂ ਸਾਰਿਆਂ ਨੂੰ ਧੰਨਵਾਦ ਕਰਦਾ ਕਿ ਜੋ ਤੁਸੀਂ ਇੱਥੇ ਔਰ ਇਹ ਨਿਰਪੱਖ ਤੁਸੀਂ ਕੰਮ ਕਰ ਰਹੇ ਹੋ, ਬਿਨਾਂ ਕਿਸੇ ਲਾਲਚ ਤੋਂ ਕੰਮ ਕਰ ਰਹੇ ਹੋ, ਔਰ ਇਹ ਵੀ ਗੁਰੂ ਦੀ ਸੇਵਾ ਹੈ। ਗੁਰੂ ਦੀ ਸੇਵਾ ਹਰ ਕਿਸੇ ਕਰ ਲੈਂਦੇ ਹਾਂ। ਅਸੀਂ ਅੱਜ ਕੱਲ੍ਹ ਸੋਚਦੇ ਹਾਂ ਵੀ ਸੇਵਾ ਅਸੀਂ ਲੰਗਰ ਵਿੱਚ ਜਾ ਕੇ ਸੇਵਾ ਕਰਨੀ ਹੈ ਜਾਂ ਜੋੜੇ ਘਰ ਜਾ ਕੇ ਸੇਵਾ ਕਰਨੀ ਹੈ, ਉਹ ਤੇ ਹੈ ਹੀ ਹੈ ਸੇਵਾ। ਤੁਸੀਂ ਹੋਰ ਵੀ ਸੇਵਾ ਬੜੀ ਕਰ ਸਕਦੇ ਹੋ। ਤੁਸੀਂ ਜਾ ਕੇ ਆਪਣੇ ਪਿੰਡ 'ਚ ਕੋਈ ਬਜ਼ੁਰਗ ਹੈ ਜਿਨ੍ਹਾਂ ਦੇ ਬੱਚੇ ਕੈਨੇਡਾ ਨੇ, ਇੱਥੇ ਇਕੱਲੇ ਰਹਿੰਦੇ ਨੇ, ਤੁਸੀਂ ਉਹਨਾਂ ਦੀ ਵੀ ਜਾ ਕੇ ਸੇਵਾ ਕਰ ਸਕਦੇ ਹੋ। ਤੁਸੀਂ ਆਪਸ ਵਿੱਚ ਮਦਦ ਕਰ ਸਕਦੇ ਹੋ, ਬਹੁਤ ਕੁਝ ਤੁਸੀਂ ਕਰ ਸਕਦੇ ਹੋ। ਪੰਜਾਬ ਨੂੰ ਇਸ ਵੇਲੇ ਬਹੁਤ ਲੋੜ ਹੈ ਇੱਕ ਦੂਜੇ ਦਾ ਖਿਆਲ ਰੱਖਣ ਦੀ, ਏਕਤਾ ਦੀ, ਯੂਨਿਟੀ ਦੀ। ਸਭ ਤੋਂ ਜ਼ਿਆਦਾ ਪੰਜਾਬ ਨੂੰ ਇਸ ਵੇਲੇ ਲੋੜ ਹੈ ਆਪਸ ਵਿੱਚ ਅਸੀਂ ਹਿੰਦੂ, ਸਿੱਖ, ਮੁਸਲਮਾਨ, ਕ੍ਰਿਸਚਨ ਸਾਰੇ ਮਿਲ ਕੇ ਪੰਜਾਬ ਵਿੱਚ ਏਕਤਾ ਦਿਖਾਈਏ ਔਰ ਦੂਜਾ ਪੰਜਾਬ ਲਈ ਕਰੀਏ। ਸਾਡੇ ਕੋਲ ਬੜੀਆਂ ਸਰਕਾਰਾਂ ਆਉਂਦੀਆਂ ਨੇ, ਜਾਂਦੀਆਂ ਨੇ। ਅਮਰੀਕਾ ਦੇ ਇੱਕ ਰਾਸ਼ਟਰਪਤੀ ਸੀ ਕੈਨੇਡੀ, ਉਹਨਾਂ ਨੇ ਕਿਹਾ ਸੀ ਕਿ ਇਹ ਨਾ ਪੁੱਛੋ ਕਿ ਮੇਰੇ ਦੇਸ਼ ਨੇ ਮੇਰੇ ਲਈ ਇਹ ਕੀਤਾ, ਕੀ ਕੀਤਾ, ਇਹ ਪੁੱਛੋ ਕਿ ਮੈਂ ਆਪਣੇ ਦੇਸ਼ ਲਈ ਕੀ ਕੀਤਾ। ਤੇ ਤੁਸੀਂ ਇਹ ਨਾ ਪੁੱਛੋ ਕਿ ਪੰਜਾਬ ਨੇ ਸਾਡੇ ਵਾਸਤੇ ਕੀ ਕੀਤਾ ਹੈ, ਤੁਸੀਂ ਇਹ ਸੋਚੋ ਕਿ ਅਸੀਂ ਪੰਜਾਬ ਵਾਸਤੇ ਕੀ ਕੀਤਾ ਹੈ। ਔਰ ਸਾਨੂੰ ਪੰਜਾਬ ਵਾਸਤੇ ਹੋਰ ਬਹੁਤ ਕੁਝ ਕਰਨ ਦੀ ਲੋੜ ਹੈ, ਸਾਨੂੰ ਯੂਨਾਈਟਿਡ ਰਹਿ ਕੇ ਇੱਥੇ ਕੰਮ ਕਰਨ ਦੀ ਲੋੜ ਹੈ। ਅੱਜ ਮੈਨੂੰ ਇੱਕ ਹੋਰ ਜਿਹੜੀ ਸਭ ਤੋਂ ਅੱਛੀ ਖੁਸ਼ੀ ਜਿਹੜੀ ਮੈਨੂੰ ਹੋ ਰਹੀ ਹੈ ਕਿ ਸਾਡੇ ਸਿੱਖਸ ਆਫ ਅਮਰੀਕਾ ਦੇ ਇੱਕ ਮੁਸਲਿਮ ਡਾਇਰੈਕਟਰ ਸਾਜਿਦ ਤਾਰੜ ਸਾਹਿਬ, ਜਿਨ੍ਹਾਂ ਦਾ ਕਿ ਪਿਛੋਕੜ ਪਾਕਿਸਤਾਨ ਤੋਂ ਹੈ, ਪਰ ਉਹ ਵੀ ਪਿਛਲੇ 35 ਸਾਲ ਤੋਂ ਅਮਰੀਕਾ ਵਿੱਚ ਸਾਡੇ ਨਾਲ ਨੇ ਔਰ ਉਹ ਸਾਡੇ ਸਿੱਖਸ ਆਫ ਅਮਰੀਕਾ ਦੇ ਡਾਇਰੈਕਟਰ ਵੀ ਨੇ। ਉਹ ਵੀ ਅੱਜ ਇੱਥੇ ਹਿੱਸਾ ਪਾਉਣ ਆਏ ਨੇ। ਬੜੀ ਮਾਣ ਦੀ ਗੱਲ ਹੈ ਮੇਰੇ ਵਾਸਤੇ। ਮੈਂ ਸਾਜਿਦ ਤਾਰੜ ਸਾਹਿਬ ਨੂੰ ਵੀ ਕਹਾਂਗਾ ਕਿ 2 ਮਿੰਟ ਆ ਕੇ ਉਹ ਵੀ ਆਪਣੇ ਵਿਊਜ਼ ਤੁਹਾਨੂੰ ਦੇਣ। ਇੱਕ ਵਾਰੀ ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ। ਸੱਚੇ ਪਾਤਸ਼ਾਹ ਵਾਹਿਗੁਰੂ ਇਸ ਤਰ੍ਹਾਂ ਹੀ ਇਹਨਾਂ ਨਵਿਆਂ ਜੋੜਿਆਂ ਦੇ ਉੱਪਰ ਮਿਹਰ ਭਰਾ ਹੱਥ ਰੱਖੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਸਭ ਤੋਂ ਪਹਿਲੇ ਤਾਂ ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਤੁਸੀਂ ਸਾਰਾ ਅੱਜ ਇਤਨਾ ਖਾਸ ਕਰ ਗੁਰਦੁਆਰਾ ਸਾਹਿਬ ਨੂੰ ਸਜਾਇਆ ਔਰ ਇਤਨਾ ਨੇਕ ਕੰਮ ਅੱਜ ਕਰ ਰਹੇ ਹੋ, ਤੁਹਾਡੇ ਸਭ ਤੋਂ ਜ਼ਿਆਦਾ ਤੁਹਾਡਾ ਸ਼ੁਕਰੀਆ। ਔਰ ਦੂਜਾ ਤੁਸੀਂ ਸਾਡੇ ਹੀਰੋ ਰਵਿੰਦਰ ਸਿੰਘ, ਸਭ ਤੋਂ ਵੱਡਾ ਤੇ ਇਹਨਾਂ ਦੀਆਂ ਕੋਸ਼ਿਸ਼ਾਂ ਤੇ ਤੁਹਾਡੀ ਟੀਮ ਜਿਹੜੀ ਹੈ, ਉਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ। ਤੇ ਸਿੰਘ ਤੇ ਸਿੰਘਣੀਆਂ ਜਿਹੜੇ ਅੱਜ ਜਿਨ੍ਹਾਂ ਦਾ ਅੱਜ ਸ਼ਾਦੀ ਹੋਈ ਹੈ, ਤੁਹਾਨੂੰ ਬਹੁਤ ਬਹੁਤ ਮੇਰੇ ਵੱਲੋਂ ਦਿਲੀ ਮੁਬਾਰਕ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਔਰ ਖਾਸ ਕਰ ਮੈਂ ਤੁਹਾਨੂੰ ਕਹਾਂਗਾ ਕਿ ਤੁਸੀਂ ਵੇਖੋ ਅੱਜ ਗੁਰਦੁਆਰਾ ਸਾਹਿਬ, ਸਭ ਤੋਂ ਪਹਿਲੇ ਤੇ ਤੁਸੀਂ ਗੁਰੂ ਸਾਹਿਬ ਨਾਲ ਜੁੜੇ ਰਹਿਣਾ ਔਰ ਇਸ ਗੁਰਦੁਆਰਾ ਸਾਹਿਬ ਦੇ ਨਾਲ ਹਮੇਸ਼ਾ ਸਾਰੀ ਜ਼ਿੰਦਗੀ ਜੁੜੇ ਰਹਿਣਾ। ਮੇਰੀਆਂ ਦਿਲੀ ਦੁਆਵਾਂ ਨੇ ਤੁਹਾਡੇ ਵਾਸਤੇ, ਤੁਸੀਂ ਵਸਦੇ ਰਹੋ ਤੇ ਚਮਕਦੇ ਰਹੋ ਔਰ ਅੱਗੇ ਇਵੇਂ ਹੀ ਤਰੱਕੀਆਂ ਕਰਦੇ ਰਹੋ ਔਰ ਤੁਹਾਡੇ ਢੇਰ ਸਾਰੇ ਬੱਚੇ ਹੋਣ ਤੇ ਖੁਸ਼ ਰਹੋ ਤੇ ਵਸਦੇ ਰਹੋ। Thank you so much.
ਅੱਜ ਇੰਨੀ ਖੁਸ਼ੀ ਦੀ ਗੱਲ ਹੈ ਕਿ ਇਸ ਗੁਰੂ ਘਰ ਦੇ ਵਿੱਚ ਜਿੱਥੇ ਇੱਕ ਪਾਸੇ ਆਨੰਦ ਕਾਰਜ ਚੱਲ ਰਹੇ ਸੀ, ਦੂਜੇ ਪਾਸੇ ਨਿਕਾਹ ਚੱਲ ਰਹੇ ਸੀ, ਹੁਣ ਜੈਮਾਲਾ ਵੀ ਹੋਏਗੀ। ਹਿੰਦੂ ਪਰਿਵਾਰ ਨੇ ਸਾਰੇ ਕਿ ਅਵਲ ਅੱਲਾ ਨੂਰ ਉਪਾਇਆ ਕੁਦਰਤ ਦੇ ਸਭ ਬੰਦੇ, ਉਹ ਵਾਕ ਨੂੰ ਅੱਜ ਸੱਚ ਕਰ ਦਿਖਾਇਆ। ਇਹ ਸੱਚ ਕਰ ਦਿਖਾਇਆ ਸਿੱਖਸ ਆਫ ਅਮਰੀਕਾ ਨੇ, ਇਹ ਸੱਚ ਕਰ ਦਿਖਾਇਆ ਗੁਰੂ ਘਰ ਦੀ ਕਮੇਟੀ ਨੇ, ਇਹ ਸੱਚ ਕਰ ਦਿਖਾਇਆ ਜਿਹੜੀ ਸਾਰੀ ਪੰਚਾਇਤ ਮੈਂਬਰ ਜਿਹੜੇ ਸਾਡੇ ਇੱਥੇ ਬੈਠੇ ਹੋਏ ਨੇ ਬਵਾਲ ਦੇ, ਸਾਰਿਆਂ ਦਾ ਧੰਨਵਾਦ। ਬੋਲੇ ਸੋ ਨਿਹਾਲ।
ਸੋ ਮੈਂ ਹੁਣ ਬੇਨਤੀ ਕਰਾਂਗਾ ਗੁਰਦੁਆਰਾ ਸਾਹਿਬ ਦੇ ਹੈੱਡ ਗ੍ਰੰਥੀ ਬਾਬਾ ਰਣਜੀਤ ਸਿੰਘ, ਜੋ ਕਿ ਸਿੱਖ ਆਫ ਨੂੰ ਸਨਮਾਨਿਤ ਕਰਨਗੇ, ਤੇ ਉਸ ਦੇ ਵਿੱਚ ਮੀਤ ਪ੍ਰਧਾਨ ਸੱਜਣ ਸਿੰਘ ਤੇ ਭਾਈ ਬਲਵਿੰਦਰ ਸਿੰਘ। ਸੋ ਬੇਨਤੀ ਹੈ ਭਾਈ ਮੱਖਣ ਸਿੰਘ ਨੂੰ ਵੀ ਬੇਨਤੀ ਹੈ ਨਾਲ ਸਨਮਾਨਿਤ ਕਰਨ। ਡਾਕਟਰ ਜਸਦੀਪ ਸਿੰਘ ਜੀ ਜੱਸੀ, ਚੇਅਰਮੈਨ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਹਾਂਜੀ, ਇੱਧਰ ਦੇਖਿਓ। ਥੋੜਾ ਜਿਹਾ ਬੈਕ ਤੇ ਹੋ ਜਾਓ। ਬਾਬਾ ਸਾਹਮਣੇ ਦੇਖੋ। ਬਾਬਾ ਜੀ ਇੱਧਰ।
ਸਾਜਿਦ ਸਾਹਿਬ, ਅਮਰੀਕਾ ਡਾਇਰੈਕਟਰ।
ਸੋ ਨਿਹਾਲ।
ਸਤਿ ਸ੍ਰੀ ਅਕਾਲ।
ਸੁਣਾ ਲਓ ਜੀ।
ਸਾਹਮਣੇ।
Bhai Davinder Singh, cabinet Sikh, All India Sikhs of America.
ਬੋਲੇ
ਸੋ ਨਿਹਾਲ, ਸਤਿ ਸ੍ਰੀ। ਭਾਈ ਮੱਖਣ ਸਿੰਘ ਜੀ, ਜਿਨ੍ਹਾਂ ਨੇ ਵਿਚੋਲਾ ਬਣ ਕੇ ਇਸ ਕਾਰਜ ਨੂੰ ਨੇਪਰੇ ਚਾੜ੍ਹਿਆ, ਸੋ ਉਹਨਾਂ ਨੂੰ ਬੇਨਤੀ ਹੈ ਭਾਈ, ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਸਰ, ਸਾਹਮਣੇ ਦੇਖਿਓ। ਵੇਟ, ਸਰ ਸਾਹਮਣੇ।
ਸੋ ਮੈਂ ਧੰਨਵਾਦ ਕਰਾਂਗਾ ਭਾਈ ਵਰਿੰਦਰ ਸਿੰਘ, ਜੋ ਕਿ ਜਿਨ੍ਹਾਂ ਨੇ ਕਈ ਦਿਨਾਂ ਤੋਂ ਲੈ ਕੇ ਇਸ ਕਾਰਜ ਨੂੰ ਆਰੰਭਿਆ, ਸਾਨੂੰ ਸੇਧ ਦਿੱਤੀ, ਸਾਤੋਂ ਗੁਰੂ ਘਰ ਦੀ ਸੇਵਾ ਕਰਵਾਈ। ਅਸੀਂ ਕੁਛ ਨਹੀਂ ਸੀ, ਇਸ ਨਗਰ ਨੂੰ ਕੋਈ ਪਤਾ ਨਹੀਂ ਸੀ ਵੀ ਇਹ ਕਾਰਜ ਕਿਸ ਤਰ੍ਹਾਂ ਹੁੰਦੇ ਨੇ, ਪਰ ਇਹਨਾਂ ਨੇ ਭਾਈ ਮੱਖਣ ਸਿੰਘ ਜੀ ਨੇ ਵਿਚੋਲਾ ਬਣ ਕੇ ਸਿੱਖਸ ਆਫ ਅਮਰੀਕਾ ਦੇ ਨਾਲ ਰਲ ਕੇ ਇਸ ਕਾਰਜ ਨੂੰ ਨੇਪਰੇ ਚਾੜ੍ਹਿਆ। ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਧੰਨਵਾਦ, ਜਿਨ੍ਹਾਂ ਨੇ ਆਪ ਵਿਚਰ ਕੇ ਵਿੱਚ ਦੀ ਇਸ ਕਾਰਜ ਨੂੰ ਨੇਪਰੇ ਚਾੜ੍ਹਿਆ। ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ।
ਪ੍ਰਧਾਨ ਸਾਹਿਬ, ਤੁਹਾਡੀ ਪੂਰੀ ਟੀਮ ਨੂੰ, ਮੈਨੇਜਮੈਂਟ ਕਮੇਟੀ ਨੂੰ ਸਿੱਖਸ ਆਫ ਅਮਰੀਕਾ ਵੱਲੋਂ ਸਨਮਾਨਿਤ ਕੀਤਾ ਜਾ ਰਿਹਾ। ਤੁਸੀਂ ਸਾਨੂੰ ਇਹ ਜਗ੍ਹਾ ਦਿੱਤੀ ਇਹ ਕਾਰਜ ਕਰਨ ਵਾਸਤੇ, ਤੁਹਾਡਾ ਬਹੁਤ ਸ਼ੁਕਰੀਆ। ਉਸ ਦਿਨ ਦਾ 14-15 ਦਿਨ ਹੋ ਗਏ ਨੇ, ਤੁਸੀਂ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਹੋਏ ਹੋ। ਸਾਰੀ ਕਮੇਟੀ ਨੂੰ ਸਨਮਾਨਿਤ ਕੀਤਾ ਜਾ ਰਿਹਾ। ਬੋਲੇ ਸੋ ਨਿਹਾਲ। ਡਾਕਟਰ ਜੱਸੀ ਜੀ ਸਨਮਾਨਿਤ ਕਰਨਗੇ।
ਇੱਕ ਮਿੰਟ ਵੇਟ ਕਰਿਓ, ਕਰਾਨਾ ਮੈਂ ਫੋਟੋ, ਵੇਟ ਕਰਿਓ। ਹਾਂਜੀ ਸਰ, ਸਾਹਮਣੇ ਦੇਖਿਓ। ਵੇਟ। ਓਕੇ।
ਉਸ ਤੋਂ ਬਾਅਦ ਦੇਗ ਪ੍ਰਸ਼ਾਦ ਦੀ ਦੇਗ ਵਰਤਾਣਗੇ ਬਾਬਾ ਜੀ। ਉਸ ਤੋਂ ਬਾਅਦ ਫਿਰ ਉਸ ਤੋਂ ਬਾਅਦ ਵਾਰੀ ਵਾਰੀ ਵਨ ਬਾਈ ਵਨ ਜਿਹੜੇ ਬਾਹਰ ਸਮਾਨ ਪਏ ਹੋਏ ਨੇ, ਉਹਨਾਂ ਦੇ ਕੋਲ ਖੜ੍ਹ ਜਾਓ। ਜਿਹੜੀਆਂ ਜੈਲਾਵਾਂ ਵਰਮਾਲਾ ਕਰਨੀਆਂ ਹੈਗੀਆਂ, ਸਾਡੇ ਹਿੰਦੂ ਭਰਾ ਕੋਈ ਬੈਠੇ ਹੋਏ ਨੇ, ਉਹ ਆਪਣੇ ਟੈਂਟ 'ਚ ਚਲੇ ਜਾਣ। ਜੈਮਾਲਾ ਕਰਕੇ ਤੇ ਆਪਾਂ ਉੱਥੇ ਵੀ ਆਉਂਦੇ ਹਾਂ। ਉਸ ਤੋਂ ਬਾਅਦ ਫਿਰ ਆਪਾਂ ਵਾਪਸ ਜਿੱਥੇ ਸਮਾਨ ਵਗੈਰਾ ਪਿਆ ਹੋਇਆ, ਆਪਾਂ ਉੱਥੇ ਆਵਾਂਗੇ, ਉੱਥੇ ਖੜ੍ਹ ਜਿਓ। ਪਰਿਵਾਰ ਸਾਰਾ, ਥੋੜਾ ਭੀੜ ਨਾ ਪਾਇਓ ਉੱਥੇ, ਪਰਿਵਾਰ ਪਿੱਛੇ ਰਹੋ, ਸਿਰਫ ਲਾੜਾ ਤੇ ਲਾੜੀ ਦੋਨੇ ਜਣੇ ਉੱਥੇ ਸਮਾਨ ਦੇ ਕੋਲ ਖੜ੍ਹ ਜਿਓ, ਲੋੜਵੰਦ ਸਮਾਨ ਜਿਹੜਾ ਉੱਥੇ ਪਿਆ ਹੋਇਆ। ਧੰਨਵਾਦ ਜੀ, ਸ਼ੁਕਰੀਆ।